ਕੀਤੀ, ਸਭ ਤੋਂ ਪਹਿਲਾਂ ਸ਼ੁਕਰਾਨਾ ਕਰੀਏ। ਸਾਰਿਆਂ ਦੀ ਮੱਤ ਵਿੱਚ ਰੱਬ ਨੇ ਗੁਣ ਰੱਖੇ ਹੋਏ ਨੇ, ਪਰ ਪ੍ਰਗਟ ਉਹਨਾਂ ਵਿੱਚ ਹੁੰਦੇ ਨੇ ਜਿਨ੍ਹਾਂ ਨੂੰ ਗੁਰੂ ਸਿੱਖਿਆ ਬਖਸ਼ਿਸ਼ ਕਰਦਾ ਹੈ, ਨਹੀਂ ਤਾਂ ਉਹ ਹੋਏ ਨਹੀਂ ਸਕਦੇ ਪ੍ਰਗਟ। ਜਿਵੇਂ ਇੱਕ ਉਦਾਹਰਨ ਮਹਾਰਾਜ ਨੇ ਬਾਣੀ ਦੀ ਪੰਕਤੀ ਵਿੱਚ ਹੀ ਕਹੀ ਹੈ। ਹੁਣ ਤੁਸੀਂ ਕੀਰਤਨ ਸਰਵਣ ਕਰ ਰਹੇ ਸੀ ਤੇ ਭਾਈ ਸਾਹਿਬ ਹਾਰਮੋਨੀਅਮ ਦੇ ਨਾਲ ਤੁਹਾਨੂੰ ਸ਼ਬਦ ਸੁਣਾ ਰਹੇ ਸੀ। ਉਹਦੀਆਂ ਸੱਤ ਸੁਰਾਂ ਵਿੱਚ ਦੁਨੀਆ ਦੇ ਤਮਾਮ ਰਾਗ ਭਰੇ ਹੋਏ ਨੇ, ਪਰ ਖਾਲੀ ਹਾਰਮੋਨੀਅਮ ਪਿਆ, ਉਹਦੇ ਵਿੱਚੋਂ ਆਵਾਜ਼ ਜਾਂ ਰਾਗ ਨਹੀਂ ਪ੍ਰਗਟ ਹੋਏਗਾ, ਵਜਾਉਣ ਵਾਲਾ ਚਾਹੀਦਾ। ਅੱਛਾ, ਰਾਗ ਉਹੀ ਉਹ ਬਾਹਰ ਵੱਜਦਾ ਜਿਹੜਾ ਵਜਾਉਣ ਵਾਲੇ ਦੀ ਸੁਰਤ 'ਚ ਹੈ। ਇਹੀ ਸਾਜ਼ ਜਿਹੜਾ ਹੈ, ਸਾਧ ਸੰਗਤ, ਗੰਦੇ ਮੰਦੇ ਗੀਤਾਂ ਉੱਤੇ ਵੀ ਵੱਜਦੇ ਨੇ, ਸਾਜ਼ ਤਾਂ ਉਹੀ ਹੈ, ਉਸੇ ਸਾਜ਼ ਨਾਲ ਰੱਬ ਦੀ ਕੀਰਤੀ ਹੋ ਰਹੀ ਹੈ। ਸਾਜ਼ ਵਿੱਚੋਂ ਰਾਗ ਉਹ ਪ੍ਰਗਟ ਹੁੰਦਾ ਜਿਹੜਾ ਵਜਾਉਣ ਵਾਲਾ ਵਜਾਉਂਦਾ। ਏਦਾਂ ਆਪਣਾ ਸਰੀਰ ਵੀ ਇੱਕ ਸਾਜ਼ ਹੈ। ਇਸ ਸਰੀਰ ਤੋਂ ਉਹ ਕਰਮ ਹੋਣਗੇ ਜਿਹੜਾ ਅਕਾਲ ਪੁਰਖ waheguru ਕਰਨਹਾਰ ਕਰਾਉਣਾ ਚਾਹੁੰਦਾ ਹੈ। ਉਹਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ, ਮਹਾਰਾਜ ਮੇਰੇ ਕੋਲੋਂ ਚੰਗਾ ਕਰਮ ਕਰਾਓ। ਰੱਬ ਫਿਰ ਉਹ ਸਰੀਰ ਦੇ ਸਾਜ਼ ਤੋਂ ਚੰਗਾ ਕੰਮ ਕਰਾਉਂਦਾ ਹੈ, ਮੰਦਾ ਨਹੀਂ ਕਰਾਏਗਾ। ਮੈਂ ਇੱਕ ਜਗ੍ਹਾ ਤੇ ਪਰਸੋਂ ਚੌਥੇ ਕੀਰਤਨ ਦਰਬਾਰ ਤੇ ਗਏ। ਹੁਣ ਤਾਂ ਤਕਰੀਬਨ ਹਰ ਪਿੰਡ ਦੇ ਬਾਹਰ ਹੀ ਸ਼ਰਾਬ ਦੇ ਠੇਕੇ ਖੁੱਲ੍ਹ ਗਏ ਨੇ, ਕੌਣ ਕੀ ਕਰ ਸਕਦਾ ਹੈ, ਸਰਕਾਰਾਂ ਨਹੀਂ ਚਾਹੁੰਦੀਆਂ। ਤਾਂ ਉਹ ਕੀਰਤਨ ਦਰਬਾਰ ਪਿੰਡ ਦੇ ਬਾਹਰਲੇ ਪਾਸੇ ਦੂਜੇ ਪਾਸੇ ਹੋ ਰਿਹਾ, ਜਿਵੇਂ ਇੱਧਰ ਸਕੂਲ ਦੀ ਗਰਾਊਂਡ 'ਚ ਹੋ ਰਿਹਾ। ਤੇ ਜਿੱਧਰੋਂ ਪਿੰਡ ਵੱਲ ਐਂਟਰ ਕਰਨਾ, ਪਿੰਡ ਦੀ ਐਂਟਰੀ ਉੱਤੇ ਹੀ ਸ਼ਰਾਬ ਦਾ ਠੇਕਾ ਹੈ। ਤੁਸੀਂ ਹੈਰਾਨ ਹੋਵੋਗੇ, ਉਸੇ ਪਿੰਡ ਵਿੱਚ ਕੀਰਤਨ ਦਰਬਾਰ ਹੋ ਰਿਹਾ, ਟਰਾਲੀਆਂ ਬੱਸਾਂ ਭਰ ਕੇ ਆ ਰਹੀਆਂ ਨੇ, ਲੋਕ ਗੱਡੀਆਂ ਮੋਟਰਸਾਈਕਲ ਤੇ ਕੀਰਤਨ ਸੁਣਨ ਆ ਰਹੇ ਨੇ। ਕੁਝ ਬੰਦੇ ਉਸੇ ਪਿੰਡ ਦੇ ਹੋਣਗੇ ਜਿਹੜੇ ਉਸੇ ਸ਼ਰਾਬ ਦੇ ਠੇਕੇ ਤੇ ਖੜੇ ਸ਼ਰਾਬ ਲੈ ਵੀ ਰਹੇ ਨੇ ਤੇ ਪੀ ਵੀ ਰਹੇ ਨੇ ਉੱਥੇ। ਹੁਣ ਦੱਸੋ, ਸਰੀਰ ਦਾ ਸਾਜ਼ ਤਾਂ ਉਹਨਾਂ ਦਾ ਵੀ ਬਣਿਆ ਹੋਇਆ। ਕੁਝ ਉਹ ਸਰੀਰ ਨੇ ਜਿਹੜੇ ਕਈ ਕਿਲੋਮੀਟਰ ਤੋਂ ਦੂਰੋਂ ਉਹਨਾਂ ਦੇ ਪਿੰਡ ਆ ਗਏ ਕੀਰਤਨ ਸੁਣਨ। ਕੁਝ ਉਹ ਬੰਦੇ ਨੇ ਜਿਹੜੇ ਉਸੇ ਪਿੰਡ ਦੇ ਨੇ, ਪਰ ਭਾਈ ਉਹਨਾਂ ਦੇ ਭਾਗਾਂ ਵਿੱਚ ਨਹੀਂ ਹੈ, ਉਹਨਾਂ ਦੀ ਮੱਤ ਵਿੱਚ ਗੁਰੂ ਨੇ ਉਹ ਚੀਜ਼ ਪ੍ਰਗਟ ਹੀ ਨਹੀਂ ਕੀਤੀ। ਰੱਬ ਨੇ ਉਹਨਾਂ ਦੇ ਸਾਜ਼ ਤੋਂ ਚੰਗਾ ਰਾਗ ਪੈਦਾ ਹੀ ਨਹੀਂ ਕੀਤਾ। ਤਾਈਓ ਮਹਾਰਾਜ ਕਹਿੰਦੇ, ਜਦੋਂ ਹੋਸ਼ ਵਿੱਚ ਬੰਦਾ ਜਿਉਂਦਾ ਹੈ, ਉਦੋਂ ਸਭ ਤੋਂ ਪਹਿਲਾਂ ਜੀਵਨ ਵਿੱਚ ਇਹ ਸਮਝ ਆਉਂਦਾ ਕਿ ਮੇਰੇ ਹੱਥ ਕੁਝ ਨਹੀਂ, ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਯੋਰ ਨਾਹੀ ਜੇ ਕਿਛ ਕਰ ਹਮ ਸਕੈ, ਜਿਉ ਭਾਵੈ ਤਿਵੈ ਬਖਸ਼। ਇਹਨੂੰ ਫਿਰ ਮਹਾਰਾਜ ਕਹਿੰਦੇ ਇਹ ਚੀਜ਼ ਸਮਝ ਆਉਂਦੀ ਕਿ ਉਦਮ ਮਤ ਪ੍ਰਭ ਅੰਤਰ ਜਾਮੀ। ਹੇ ਰੱਬ ਜੀ, ਉਦਮ ਤੇ ਮੱਤ ਤੁਸੀਂ ਦੇਣੀ ਹੈ। ਮੱਤ ਵਿੱਚ ਚੰਗਾ ਖਿਆਲ ਪੈਦਾ ਹੋਵੇ, ਇਹ ਵੀ ਰੱਬ ਦੇ ਹੱਥ ਹੈ।
ਔਰ ਰੱਬ ਫਿਰ ਉਦਮ ਦਵੇ ਕਿ ਉਹ ਕੰਮ ਪੂਰਾ ਹੋ ਜਾਏ। ਕਈ ਵਾਰ ਖਿਆਲ ਪੈਦਾ ਹੁੰਦਾ ਹੈ, ਪਰ ਤੁਸੀਂ ਕਰ ਨਹੀਂ ਸਕਦੇ ਜੇ ਉਹ ਰੱਬ ਉਦਮ ਨਾ ਕਰਾਵੇ ਤੁਹਾਡੇ ਤੋਂ। ਜੇ ਅਕਾਲ ਪੁਰਖ waheguru ਉਦਮ ਨਾ ਕਰਾਵੇ, ਚੰਗਾ ਖਿਆਲ ਮੱਤ ਵਿੱਚ ਆ ਜਾਏ, ਕਰ ਨਹੀਂ ਸਕਦੇ। ਪਾਤਸ਼ਾਹ ਨੇ ਕਿਹਾ, ਭਾਈ ਚੰਗਾ ਖਿਆਲ ਮੱਤ ਵਿੱਚ ਪਾਉਣਾ ਇਹ ਵੀ ਰੱਬ ਦੇ ਹੱਥ ਹੈ, ਨਹੀਂ ਤਾਂ ਮੱਤ ਵਿੱਚ ਮਾੜਾ ਖਿਆਲ ਵੀ ਪਾ ਦਿੰਦਾ, ਵੀ ਆਹ ਕੰਮ ਕਰੋ, ਬਹੁਤ ਕੁਝ ਚੱਲਦਾ। ਇਸ ਲਈ ਹਜ਼ੂਰ ਕਹਿੰਦੇ ਇਹ ਗੱਲ ਸਮਝ ਕਿ ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਜਿਵੇਂ ਉਹਨੇ ਤੈਨੂੰ ਪ੍ਰੇਰਨਾ ਦਿੱਤੀ ਤਾਂ ਤੂੰ ਕਰ ਸਕਦਾ। ਆ ਜਿਹੜਾ ਕੀਰਤਨ ਦਰਬਾਰ ਹੋ ਰਿਹਾ ਜਾਂ ਆਪਾਂ ਕਰਵਾ ਰਹੇ ਹਾਂ ਜਾਂ ਕੋਈ ਸੇਵਾ ਕਰ ਰਿਹਾ ਲੰਗਰ ਵਿੱਚ, ਜੋੜੇ ਘਰ ਵਿੱਚ, ਪਾਰਕਿੰਗ ਵਿੱਚ, ਇਹ ਮਹਾਰਾਜ ਕਰਵਾ ਰਹੇ ਨੇ, ਆਪ ਨਹੀਂ ਆਪਾਂ ਕਰ ਸਕਦੇ। ਇਸ ਲਈ ਉਹਦਾ ਸ਼ੁਕਰਾਨਾ ਕਰਕੇ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਜਿਹੜੀ ਸੇਵਾ ਤੇ ਲੱਗਾ, ਚਾਹੇ ਤੁਸੀਂ ਸੁਣ ਰਹੇ ਹੋ, ਕੋਈ ਸੇਵਾ ਕਰ ਰਿਹਾ ਲੰਗਰ ਬਣਾਉਣ ਦੀ, ਵਰਤਾਉਣ ਦੀ, ਪਾਰਕਿੰਗ ਦੀ, ਜੋੜਿਆਂ ਦੀ, ਭਾਂਡਿਆਂ ਦੀ, ਭਾਵੇਂ ਸੁਣਨ ਦੀ ਸੇਵਾ ਤੇ ਭਾਵੇਂ ਸੁਣਾਉਣ ਦੀ, ਹਰ ਬੰਦੇ ਨੂੰ ਸਮਝ ਕੇ ਇਹ ਸ਼ੁਕਰਾਨਾ ਕਰਨਾ ਚਾਹੀਦਾ ਕਿ ਸਤਿਗੁਰੂ ਤੁਹਾਡਾ ਸ਼ੁਕਰ ਹੈ, ਤੁਸੀਂ ਸਾਨੂੰ ਚੁਣਿਆ। ਸ਼ੁਕਰਾਨਾ ਕਰਕੇ ਇੱਕ ਵਾਰ ਕਹੀਏ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ। ਜਿਨ੍ਹਾਂ ਨੂੰ ਇਹ ਸਮਝ ਆ ਗਈ ਵੀ ਸਾਨੂੰ ਇੱਥੇ ਅਕਾਲ ਪੁਰਖ waheguru ਆਪ ਲੈ ਕੇ ਆਇਆ, ਅਸੀਂ ਨਹੀਂ ਆਏ, ਉਹ ਰੱਬ ਦਾ ਸ਼ੁਕਰਾਨਾ ਕਰਕੇ ਕਹੋ ਗੱਜ ਕੇ ਸਤਨਾਮ ਸ੍ਰੀ, ਕਿਉਂਕਿ ਆਪਾਂ ਨਹੀਂ ਆਏ, ਉਹ ਕਿਰਪਾ ਕਰਦਾ।